ਮੋਰਿੰਡਾ ਦੇ ਵਾਰਡ ਨੰਬਰ 7 ਵਿਖੇ ਨਿਊ ਰੇਲਵੇ ਸਟੇਸ਼ਨ ਰੋਡ ਦੇ ਉੱਪਰ 40 ਲੱਖ ਰੁਪਏ ਦੀ ਲਾਗਤ ਦੇ ਨਾਲ ਗੰਦੇ ਪਾਣੀ ਦੀ ਨਿਕਾਸੀ ਲਈ ਪਾਈਪ ਲਾਈਨ ਦੇ ਕੰਮ ਦੀ ਸ਼ੁਰੂਆਤ ਕੀਤੀ ਗਈ ਹੈ। ਇਹ ਵਿਚਾਰ ਹਲਕਾ ਵਿਧਾਇਕ ਡਾਕਟਰ ਚਰਨਜੀਤ ਸਿੰਘ ਨੇ ਮੋਰਿੰਡਾ ਵਿਖੇ ਇਸ ਕੰਮ ਦੀ ਸ਼ੁਰੂਆਤ ਕਰਨ ਲੱਗਿਆ ਵਾਰਡ ਵਾਸੀਆਂ ਨੂੰ ਸੰਬੋਧਨ ਕਰਦਿਆਂ ਕਹੇ। ਉਹਨਾਂ ਕਿਹਾ ਕਿ ਇਸ ਇਲਾਕੇ ਦੇ ਲੋਕਾਂ ਦੀ ਇਹ ਬਹੁਤ ਪੁਰਾਣੀ ਮੰਗ ਸੀ ਕਿ ਇੱਥੇ ਗੰਦੇ ਪਾਣੀ ਦਾ ਖੁੱਲ੍ਹਾ ਨਾਲਾ ਬੰਦ ਕਰਕੇ ਇੱਥੇ ਪਾਈਪ ਲਾਈਨ ਵਿਛਾਈ ਜਾਵੇ, ਕਿਉਂਕਿ ਖੁੱਲ੍ਹਾ ਨਾਲਾ ਲੋਕਾਂ ਦੇ ਲਈ ਦਿੱਕਤਾਂ ਦਾ ਕਾਰਨ ਬਣਦਾ ਹੈ ਅਤੇ ਬਿਮਾਰੀਆਂ ਨੂੰ ਵੀ ਸੱਦਾ ਦਿੰਦਾ ਹੈ। ਉਹਨਾਂ ਦੱਸਿਆ ਕਿ ਵਿਕਾਸ ਕਾਰਜਾਂ ਤੇ ਲਗਭਗ 24 ਲੱਖ ਰੁਪਏ ਦੀ ਲਾਗਤ ਆਵੇਗੀ ਤੇ ਇਸ ਦਾ ਕੰਮ ਵੀ ਲਗਭਗ 1 ਮਹੀਨੇ ਦੇ ਅੰਦਰ-ਅੰਦਰ ਮੁਕੰਮਲ ਕੀਤਾ ਜਾਵੇਗਾ।
ਵਾਰਡ ਨੰਬਰ 7 ਤੋਂ 7 ਦਾ ਜਿਹੜਾ ਹੈਗਾ ਕੰਮ ਹੈ, ਸਾਡੇ ਐਮਸੀ ਬਬੀਤਾ ਜੀ, ਪ੍ਰਧਾਨ ਜੀ ਤੇ ਹੋਰ ਐਮਸੀ ਸਾਹਿਬਾਨ ਸਾਰੇ ਪਹੁੰਚੇ ਨੇ। ਬਹੁਤ ਪੁਰਾਣਾ ਇਹ ਮੰਗ ਸੀ ਕਿਉਂਕਿ ਇਹ ਖੁੱਲ੍ਹਾ ਨਾਲਾ ਸੀ ਜੋ ਕਿ ਬਿਮਾਰੀਆਂ ਨੂੰ ਜਿਹੜਾ ਹੈਗਾ ਹਮੇਸ਼ਾ ਹੀ ਪ੍ਰੇਰਦਾ ਸੀ। ਅੱਜ ਇਸ ਨਾਲੇ ਦਾ ਜਿਹੜਾ ਕੰਮ ਹੈ, ਇੱਥੇ ਪਾਈਪ ਪਾਏ ਜਾਣੇ, 24 ਲੱਖ ਦਾ ਇਹ ਕੰਮ ਹੈ ਔਰ ਇਹ ਇੱਕ ਮਹੀਨੇ ਦੇ ਅੰਦਰ ਅੰਦਰ ਪੂਰਾ ਹੋਏਗਾ। ਇੱਥੋਂ ਲੈ ਕੇ ਅੱਗੇ ਜਿਹੜਾ ਆਪਣੇ ਫਾਟਕ ਤੱਕ ਇਹ ਜਿਹੜਾ ਪਾਈਪ ਪੈਣੇ ਨੇ। ਸੋ ਇੱਕ ਬਹੁਤ ਵੱਡਾ ਕੰਮ ਹੈ ਜਿਹੜਾ ਬਹੁਤ ਸਾਲਾਂ ਤੋਂ ਰੁਕਿਆ ਹੋਇਆ ਸੀ। ਅੱਜ ਤੱਕ ਜਿੰਨੀਆਂ ਵੀ ਸਰਕਾਰਾਂ ਆਈਆਂ, ਉਹਨਾਂ ਨੇ ਕਦੇ ਧਿਆਨ ਨਹੀਂ ਦਿੱਤਾ ਕਿ ਸ਼ਹਿਰ ਦੀ ਸਫਾਈ ਜਾਂ ਗੰਦਗੀ ਨੂੰ ਦੂਰ ਕੀਤਾ ਜਾਵੇ। ਉਹ ਹਮੇਸ਼ਾ ਹੀ ਆਪਣੇ ਮਾਫੀਏ ਚਲਾਉਣ 'ਚ, ਚਾਹੇ ਰੇਤਾ ਮਾਫੀਆ ਜਾਂ ਨਸ਼ੇ ਵੰਡਣ 'ਚ ਜਿਹੜਾ ਹਮੇਸ਼ਾ ਹੀ ਮਸਰੂਫ ਰਹਿੰਦੇ ਸੀ। ਲੇਕਿਨ ਇਹ ਪਹਿਲੀ ਸਰਕਾਰ ਹੈ ਜੋ ਕਿ ਸ਼ਹਿਰਾਂ ਔਰ ਪਿੰਡਾਂ ਦਾ ਸਾਰਿਆਂ ਦਾ ਜਿਹੜਾ ਹੈ ਵਿਕਾਸ ਕਰ ਰਹੀ ਹੈ। ਸੋ ਮੈਂ ਬਹੁਤ ਬਹੁਤ ਵਧਾਈ ਦਿੰਦਾ ਸਾਡੇ ਮੋਰਿੰਡਾ ਵਾਸੀਆਂ ਨੂੰ ਕਿ ਇੱਕ ਬਹੁਤ ਵਧੀਆ ਸਫਾਈ ਲਈ ਦਾ ਇੱਕ ਕੰਮ ਜਿਹੜਾ ਮੋਰਿੰਡੇ 'ਚ ਹੋ ਰਿਹਾ।
ਉੱਥੇ ਹੀ ਇਸ ਮੌਕੇ ਉਹਨਾਂ ਕਿਹਾ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਵਾਲੀ ਪਹਿਲੀ ਸਰਕਾਰ ਹੈ ਜੋ ਕਿ ਸ਼ਹਿਰਾਂ ਅਤੇ ਪਿੰਡਾਂ ਦਾ ਸਾਰਿਆਂ ਦਾ ਵਿਕਾਸ ਕਰ ਰਹੀ ਹੈ। ਤੇ ਉਹਨਾਂ ਇਹ ਵੀ ਕਿਹਾ ਹੈ ਕਿ ਇਹ ਪ੍ਰੋਜੈਕਟ ਮੋਰਿੰਡਾ ਵਾਸੀਆਂ ਦੇ ਲਈ ਇੱਕ ਬਹੁਤ ਵਧੀਆ ਅਤੇ ਮਲਟੀਪਲ ਪ੍ਰੋਜੈਕਟ ਹੈ। ਉਹਨਾਂ ਕਿਹਾ ਕਿ ਉਹਨਾਂ ਦੀ ਸਰਕਾਰ ਦੇ ਵੱਲੋਂ 3 ਸਾਲ ਦੇ ਵਿੱਚ ਸੀਵਰੇਜ ਦਾ 100% ਕੰਮ ਮੁਕੰਮਲ ਕਰ ਦਿੱਤਾ ਗਿਆ ਤੇ ਜੋ ਰੇਲਵੇ ਕ੍ਰਾਸਿੰਗ ਦਾ ਕੰਮ ਬਾਕੀ ਰਹਿੰਦਾ ਹੈ, ਉਹ ਵੀ 15 ਦਿਨਾਂ ਦੇ ਵਿੱਚ ਮੁਕੰਮਲ ਕਰਕੇ ਮੋਰਿੰਡਾ ਸ਼ਹਿਰ ਦਾ ਮੁਕੰਮਲ ਸੀਵਰੇਜ ਚਾਲੂ ਕਰ ਦਿੱਤਾ ਜਾਵੇਗਾ। Jagbani ਟੀਵੀ ਦੇ ਲਈ ਮੋਰਿੰਡਾ ਤੋਂ ਅਮਰਜੀਤ ਧੀਮਾਨ ਦੀ ਰਿਪੋਰਟ।